ਹੈਲੋ ਆਲ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? Welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਪੰਜਾਬੀ ਦੀ ਬੈਸਟ ਕਲਾਸ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਆਪਾਂ ਆਪਣੀਆਂ ਪਿਛਲੀਆਂ ਕਲਾਸਾਂ ਵਿੱਚ ਹਾਸ਼ਮ ਸ਼ਾਹ, ਪੀਲੂ ਤੇ ਹੋਰ ਵੀ ਕਈ ਰਾਈਟਰ ਕਰੇ ਨੇ, ਤਾਂ ਅੱਜ ਦਾ ਆਪਣਾ ਵਿਸ਼ਾ ਹੈ ਕਾਦਰਯਾਰ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਵਧਦੇ ਹਾਂ ਪਹਿਲੇ ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦਾ ਜਨਮ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀ? ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ, ਫਿਰੋਜ਼ਪੁਰ। ਹਾਂਜੀ, ਦੱਸੋ, ਕਾਦਰਯਾਰ ਦਾ ਜਨਮ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀ? ਗੁਰਦਾਸਪੁਰ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਕਿਹੜੇ ਧਰਮ ਨਾਲ ਸੰਬੰਧਿਤ ਸੀ? ਸਿੱਖ ਧਰਮ, ਹਿੰਦੂ ਧਰਮ, ਇਸਲਾਮ, ਬੌਧ ਧਰਮ। ਹਾਂਜੀ, ਦੱਸੋ, ਕਾਦਰਯਾਰ ਕਿਹੜੇ ਧਰਮ ਨਾਲ ਸੰਬੰਧਿਤ ਸੀ? ਤਾਂ ਆਪਣਾ ਰਾਈਟ ਆਨਸਰ ਹੈ ਇਸਲਾਮ ਧਰਮ। ਕਾਦਰਯਾਰ ਹੈ ਜੋ ਕਿੱਸਾਕਾਰ ਹੋਇਆ ਹੈ, ਇਹ ਇਸਲਾਮ ਧਰਮ ਨਾਲ ਸੰਬੰਧ ਰੱਖਦਾ ਸੀ। ਹਾਂਜੀ, ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀਆਂ ਰਚਨਾਵਾਂ ਦਾ ਮੁੱਖ ਰੂਪ ਕੀ ਸੀ? ਵਾਰ, ਕਿੱਸਾ, ਸ਼ਬਦ, ਕਾਵਿ। ਹਾਂਜੀ, ਦੱਸੋ, ਕਾਦਰਯਾਰ ਦੀਆਂ ਰਚਨਾਵਾਂ ਦਾ ਮੁੱਖ ਰੂਪ ਕੀ ਸੀ? ਤਾਂ ਉਹਨਾਂ ਦੀਆਂ ਰਚਨਾਵਾਂ ਦਾ ਮੁੱਖ ਰੂਪ ਕਿੱਸਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਦਾ ਵਿਸ਼ਾ ਜ਼ਿਆਦਾਤਰ ਕੀ ਹੁੰਦਾ ਸੀ? ਪ੍ਰੇਮ ਕਥਾਵਾਂ, ਜੰਗੀ ਕਥਾਵਾਂ, ਧਾਰਮਿਕ ਤੇ ਲੋਕ ਪੁਰਾਣੇ ਪ੍ਰਸੰਗ, ਰਾਜਨੀਤਿਕ ਪ੍ਰਸੰਗ। ਹਾਂਜੀ, ਦੱਸੋ, ਕਾਦਰਯਾਰ ਦੇ ਕਿੱਸਿਆਂ ਦਾ ਵਿਸ਼ਾ ਜ਼ਿਆਦਾਤਰ ਕੀ ਹੁੰਦਾ ਸੀ? ਤਾਂ ਉਹਨਾਂ ਦੇ ਕਿੱਸਿਆਂ ਦਾ ਵਿਸ਼ਾ ਸੀ ਧਾਰਮਿਕ ਤੇ ਲੋਕ ਪੁਰਾਣੇ ਪ੍ਰਸੰਗ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਨੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਕਿਹੜਾ ਕਿੱਸਾ ਲਿਖਿਆ? ਹਕੀਕਤ ਰਾਏ ਦਾ ਕਿੱਸਾ, ਰਾਜਾ ਰਸਾਲੂ ਦਾ ਕਿੱਸਾ, ਸੋਹਿਲਾ ਬਾਣੀ ਦਾ ਕਿੱਸਾ, ਜੰਗਲਾਤੀ ਪ੍ਰਸੰਗ। ਹਾਂਜੀ, ਜੋ ਕਾਦਰਯਾਰ ਨੇ ਗੁਰੂ ਨਾਨਕ ਦੇਵ ਜੀ ਦਾ ਸੰਬੰਧਿਤ ਕਿੱਸਾ ਲਿਖਿਆ ਸੀ, ਉਹ ਸੀ ਹਕੀਕਤ ਰਾਏ ਦਾ ਕਿੱਸਾ। ਵਧਦੇ ਹਾਂ 6 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਵਿੱਚ ਕਿਹੜੀ ਗੁਣਵੱਤਾ ਸਭ ਤੋਂ ਵੱਧ ਮਿਲਦੀ ਹੈ? ਰੋਮਾਂਟਿਕਤਾ, ਧਾਰਮਿਕਤਾ ਤੇ ਨੈਤਿਕਤਾ, ਰਾਜਨੀਤਿਕਤਾ, ਯੋਧਾ ਗਾਥਾ। ਹਾਂਜੀ, ਕਿਹੜੀ ਗੁਣਵੱਤਾ ਮਿਲਦੀ ਹੈ? ਤਾਂ ਕਾਦਰਯਾਰ ਦੇ ਕਿੱਸਿਆਂ ਵਿੱਚ ਧਾਰਮਿਕਤਾ ਅਤੇ ਨੈਤਿਕਤਾ ਦੀ ਗੁਣਵੱਤਾ ਸਭ ਤੋਂ ਵੱਧ ਮਿਲਦੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਕਾਦਰਯਾਰ ਦੀਆਂ ਰਚਨਾਵਾਂ ਕਿਸ ਭਾਸ਼ਾ ਵਿੱਚ ਸਨ? ਫਾਰਸੀ, ਹਿੰਦੀ, ਪੰਜਾਬੀ, ਬ੍ਰਜ। ਹਾਂਜੀ, ਕਾਦਰਯਾਰ ਦੀਆਂ ਰਚਨਾਵਾਂ ਹਨ, ਉਹ ਪੰਜਾਬੀ ਭਾਸ਼ਾ ਵਿੱਚ ਹਨ। ਉਹਨਾਂ ਨੇ ਪੰਜਾਬੀ ਭਾਸ਼ਾ ਵਿੱਚ ਆਪਣੀਆਂ ਰਚਨਾਵਾਂ ਕੀਤੀਆਂ। ਵਧਦੇ ਹਾਂ 8 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਕਿਸ ਸਾਹਿਤਕ ਧਾਰਾ ਨਾਲ ਜੁੜਿਆ ਸੀ? ਭਗਤੀ ਧਾਰਾ, ਸੂਫੀ ਧਾਰਾ, ਪ੍ਰਗਤੀਵਾਦੀ ਧਾਰਾ, ਆਧੁਨਿਕ ਧਾਰਾ। ਹਾਂਜੀ, ਦੱਸੋ ਕਾਦਰਯਾਰ ਕਿਹੜੀ ਸਾਹਿਤਕ ਧਾਰਾ ਨਾਲ ਜੁੜਿਆ ਸੀ? ਤਾਂ ਕਾਦਰਯਾਰ ਸੂਫੀ ਧਾਰਾ ਨਾਲ ਜੁੜਿਆ ਸੀ। ਕਾਦਰਯਾਰ ਦੀਆਂ ਰਚਨਾਵਾਂ ਵਿੱਚ ਸੂਫੀ ਧਾਰਾ ਅਤੇ ਲੋਕਧਾਰਾ ਦਾ ਮਿਲਾਪ ਮਿਲਦਾ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਕਿੱਸਾ ਰਾਜਾ ਰਸਾਲੂ ਕਿਸ ਕਿਸਮ ਦੀ ਕਥਾ ਹੈ? ਪ੍ਰੇਮ ਕਥਾ, ਲੋਕ ਪੁਰਾਣਾ, ਇਤਿਹਾਸ, ਰਾਜਨੀਤਿਕ। ਹਾਂਜੀ, ਜਿਹੜੀ ਕਾਦਰਯਾਰ ਦੀ ਰਚਨਾ ਹੈ ਜੋ ਰਾਜਾ ਰਸਾਲੂ, ਇਹ ਲੋਕ ਪੁਰਾਣਾਂ ਦੀ ਇੱਕ ਕਿਸਮ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੰਜਾਬੀ ਸਾਹਿਤ ਵਿੱਚ ਕਾਦਰਯਾਰ ਨੂੰ ਕਿਹੜੇ ਰੂਪ ਵਿੱਚ ਯਾਦ ਕੀਤਾ ਜਾਂਦਾ ਹੈ? ਮਹਾਕਾਵਿ ਕਵੀ, ਲੋਕ ਕਥਾ ਕਵੀ, ਪ੍ਰਗਤੀਵਾਦੀ ਕਵੀ, ਰੋਮਾਂਟਿਕ ਕਵੀ। ਹਾਂਜੀ, ਕਾਦਰਯਾਰ ਨੂੰ ਲੋਕ ਕਥਾ ਕਵੀ ਦੇ ਰੂਪ ਵਿੱਚ ਯਾਦ ਕੀਤਾ ਜਾਂਦਾ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਪੂਰਾ ਨਾਂ ਕੀ ਸੀ? ਮੀਆਂ ਕਾਦਰਯਾਰ, ਅਬਦੁਲ ਕਾਦਰਯਾਰ, ਸ਼ਾਹ ਮੁਹੰਮਦ ਕਾਦਰਯਾਰ, ਮੀਰ ਕਾਦਰਯਾਰ। ਹਾਂਜੀ, ਤਾਂ ਦੱਸੋ ਜੋ ਕਾਦਰਯਾਰ ਹੈ ਉਹਨਾਂ ਦਾ ਪੂਰਾ ਨਾਂ ਕੀ ਸੀ? ਉਹਨਾਂ ਦਾ ਪੂਰਾ ਨਾਂ ਸੀ ਅਬਦੁਲ ਕਾਦਰਯਾਰ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਜਨਮ ਕਿਹੜੀ ਸਦੀ ਵਿੱਚ ਹੋਇਆ ਸੀ? 16ਵੀਂ ਸਦੀ, 17ਵੀਂ ਸਦੀ, 18ਵੀਂ ਸਦੀ, 19ਵੀਂ ਸਦੀ। ਤਾਂ ਕਾਦਰਯਾਰ ਦਾ ਜਨਮ ਹੈ ਜੋ 18ਵੀਂ ਸਦੀ ਵਿੱਚ ਹੋਇਆ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਮੁੱਖ ਪੇਸ਼ਾ ਕੀ ਸੀ? ਰਾਜ ਕਵੀ, ਦਰਬਾਰੀ ਸੰਗੀਤਕਾਰ, ਧਾਰਮਿਕ ਪ੍ਰਚਾਰਕ, ਲੋਕ ਕਥਾਵਾਂ ਦਾ ਗਾਇਕ। ਹਾਂਜੀ, ਜੋ ਕਾਦਰਯਾਰ ਦਾ ਮੁੱਖ ਪੇਸ਼ਾ ਸੀ ਉਹ ਸੀ ਲੋਕ ਕਥਾਵਾਂ ਦਾ ਗਾਇਕ। ਉਹਨਾਂ ਨੇ ਲੋਕ ਕਥਾਵਾਂ ਦੀ ਰਚਨਾ ਬਹੁਤ ਕੀਤੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਨੇ ਹਕੀਕਤ ਰਾਏ ਦਾ ਕਿੱਸਾ ਕਿਉਂ ਲਿਖਿਆ ਸੀ? ਮਨੋਰੰਜਨ ਲਈ, ਸਿੱਖ ਗੁਰੂਆਂ ਦੀ ਪ੍ਰਸ਼ੰਸਾ ਲਈ, ਲੋਕ ਕਥਾ ਦਰਸਾਉਣ ਲਈ, ਰਾਜਨੀਤਿਕ ਕਾਰਨਾਂ ਲਈ। ਹਾਂਜੀ, ਕਾਦਰਯਾਰ ਨੇ ਜੋ ਕਿੱਸਾ ਹਕੀਕਤ ਰਾਏ ਲਿਖਿਆ ਸੀ ਉਹ ਸਿੱਖ ਗੁਰੂਆਂ ਦੀ ਪ੍ਰਸ਼ੰਸਾ ਲਈ ਲਿਖਿਆ ਸੀ। ਵਧਦੇ ਹਾਂ ਅੱਜ ਦੇ 15 ਨੰਬਰ ਪ੍ਰਸ਼ਨ ਵੱਲ।
ਕਾਦਰਯਾਰ ਦੀ ਰਚਨਾ ਸ਼ੈਲੀ ਵਿੱਚ ਸਭ ਤੋਂ ਵੱਧ ਪ੍ਰਭਾਵਸ਼ਾਲੀ ਤੱਤ ਕਿਹੜਾ ਸੀ? ਲੋਕਧਾਰਾ, ਫਾਰਸੀ ਸ਼ਾਇਰੀ, ਰਾਜਨੀਤੀ ਵਿਚਾਰ, ਰੋਮਾਂਟਿਕ ਭਾਵਨਾ। ਹਾਂਜੀ, ਕਾਦਰਯਾਰ ਦੀ ਰਚਨਾ ਸ਼ੈਲੀ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਤੱਤ ਕਿਹੜਾ ਸੀ? ਤਾਂ ਉਹਨਾਂ ਦੀ ਕਾਵਿ ਸ਼ੈਲੀ ਦਾ ਪ੍ਰਭਾਵਸ਼ਾਲੀ ਤੱਤ ਸੀ ਲੋਕਧਾਰਾ। ਉਹਨਾਂ ਨੇ ਜੋ ਆਪਣੇ ਕਿੱਸਿਆਂ ਦੀ ਰਚਨਾ ਕੀਤੀ ਸੀ, ਉਹ ਲੋਕਧਾਰਾ ਦੇ ਰੂਪ ਵਿੱਚ ਕੀਤੀ ਸੀ। ਵਧਦੇ ਹਾਂ ਅੱਜ ਦੇ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਸੰਬੰਧ ਕਿਹੜੀ ਸਾਹਿਤਿਕ ਪਰੰਪਰਾ ਨਾਲ ਸੀ? ਕਥਾ ਪਰੰਪਰਾ, ਗੀਤ ਪਰੰਪਰਾ, ਲੇਖ ਪਰੰਪਰਾ, ਨਾਵਲ ਪਰੰਪਰਾ। ਹਾਂਜੀ, ਦੱਸੋ, ਕਾਦਰਯਾਰ ਦਾ ਸੰਬੰਧ ਕਿਹੜੀ ਸਾਹਿਤਿਕ ਪਰੰਪਰਾ ਨਾਲ ਸੀ? ਤਾਂ ਉਹਨਾਂ ਦਾ ਸੰਬੰਧ ਕਥਾ ਪਰੰਪਰਾ ਨਾਲ ਸੀ। ਉਹਨਾਂ ਨੇ ਲੋਕ ਕਥਾਵਾਂ ਦੀ ਰਚਨਾ ਕੀਤੀ ਸੀ। ਵਧਦੇ ਹਾਂ ਅੱਜ ਦੇ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਕਿੱਸਾ ਜੰਗ ਰਾਜਾ ਰਸਾਲੂ ਕਿਸ ਵਿਸ਼ੇ ਨਾਲ ਜੁੜਿਆ ਸੀ? ਜੰਗੀ ਕਾਰਨਾਮੇ, ਲੋਕ ਪੁਰਾਣੇ ਕਥਾ ਚਿੱਤਰ, ਧਾਰਮਿਕ ਕਥਾਵਾਂ, ਪ੍ਰੇਮ ਕਥਾ। ਹਾਂਜੀ, ਜੋ ਕਾਦਰਯਾਰ ਦਾ ਕਿੱਸਾ ਸੀ ਜੰਗ ਰਾਜਾ ਰਸਾਲੂ, ਤਾਂ ਉਹ ਲੋਕ ਪੁਰਾਣੇ ਕਥਾ ਚਰਿੱਤਰਾਂ ਦੇ ਵਿਸ਼ੇ ਨਾਲ ਜੁੜਿਆ ਹੋਇਆ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਾਵਿ ਵਿੱਚ ਕਿਹੜਾ ਰਸ ਮੁੱਖ ਰਿਹਾ ਹੈ? ਸ਼ਿੰਗਾਰ ਰਸ, ਕਰੁਣਾ ਰਸ, ਭਿਆਨਕ ਰਸ, ਭਗਤੀ ਰਸ ਅਤੇ ਸ਼ਾਂਤ ਰਸ। ਹਾਂਜੀ, ਦੱਸੋ, ਕਾਦਰਯਾਰ ਦੀ ਕਵਿਤਾ ਕਾਵਿ ਨੇ ਜੋ ਉਹਨਾਂ ਦਾ ਮੁੱਖ ਰਸ ਕਿਹੜਾ ਸੀ? ਤਾਂ ਉਹ ਸੀ ਭਗਤੀ ਅਤੇ ਸ਼ਾਂਤ ਰਸ। ਇਹ ਸਪੈਲਿੰਗ ਮਿਸਟੇਕ ਭਿਆਨਕ ਤੁਸੀਂ ਸਹੀ ਕਰ ਲੈਣਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀ ਮੌਤ ਕਿੱਥੇ ਹੋਈ ਸੀ? ਅੰਮ੍ਰਿਤਸਰ, ਲਾਹੌਰ, ਗੁਰਦਾਸਪੁਰ, ਜਲੰਧਰ। ਤਾਂ ਕਾਦਰਯਾਰ ਦੀ ਮੌਤ ਹੋਈ ਸੀ ਲਾਹੌਰ ਵਿੱਚ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪੰਜਾਬੀ ਸਾਹਿਤ ਵਿੱਚ ਕਾਦਰਯਾਰ ਦੀ ਵਿਸ਼ੇਸ਼ਤਾ ਕੀ ਹੈ? ਆਧੁਨਿਕ ਕਵੀ, ਲੋਕਧਾਰਾ ਤੇ ਧਾਰਮਿਕ ਪ੍ਰਸ਼ੰਸਾ ਦੇ ਕਿੱਸਾਕਾਰ, ਰੋਮਾਂਟਿਕ ਗੀਤਕਾਰ, ਯੋਧਾ ਗਾਥਾ ਲਿਖਣ ਵਾਲਾ। ਹਾਂਜੀ, ਤਾਂ ਕਾਦਰਯਾਰ ਦੀ ਵਿਸ਼ੇਸ਼ਤਾ ਸੀ ਕਿ ਉਹ ਲੋਕਧਾਰਾ ਤੇ ਧਾਰਮਿਕ ਪ੍ਰਸੰਗਾਂ ਦੇ ਕਿੱਸਾਕਾਰਾਂ ਦੀ ਰਚਨਾ ਕਰਦਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਕਾਦਰਯਾਰ ਦਾ ਜਨਮ ਕਿਹੜੇ ਪਿੰਡ ਵਿੱਚ ਹੋਇਆ ਸੀ? ਅਲੀਪੁਰ, ਜੰਡਿਆਲਾ, ਬਠਿੰਡਾ, ਕਲਾਨੌਰ। ਹਾਂਜੀ, ਤਾਂ ਕਾਦਰਯਾਰ ਦਾ ਜਨਮ ਹੋਇਆ ਸੀ ਅਲੀਪੁਰ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦਾ ਧਾਰਮਿਕ ਰੁਝਾਨ ਕਿਹੜੇ ਧਰਮ ਵੱਲ ਸੀ? ਸਿੱਖ ਧਰਮ, ਹਿੰਦੂ ਧਰਮ, ਇਸਲਾਮ, ਬੌਧ ਧਰਮ। ਤਾਂ ਕਾਦਰਯਾਰ ਦਾ ਰੁਝਾਨ ਸੀ ਜੋ ਇਸਲਾਮ ਧਰਮ ਵੱਲ ਵੱਧ ਸੀ। ਵਧਦੇ ਹਾਂ 23 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਵਿੱਚੋਂ ਕਿਹੜਾ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਹੈ? ਜੰਗ ਰਾਜਾ ਰਸਾਲੂ, ਹਕੀਕਤ ਰਾਏ, ਸ਼ਾਹ ਬੀਬੀ ਦੀ ਕਹਾਣੀ, ਸੁੰਦਰ ਸ਼ਿੰਗਾਰ। ਤਾਂ ਜੋ ਸਿੱਖ ਇਤਿਹਾਸ ਨਾਲ ਜੁੜਿਆ ਹੈ, ਉਹ ਕਿੱਸਾ ਹੈ ਹਕੀਕਤ ਰਾਏ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦੇ ਸੰਬੰਧ ਵਿੱਚ ਕਿੱਸਾ ਲਿਖਿਆ ਗਿਆ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀ ਰਚਨਾ ਹਕੀਕਤ ਰਾਏ ਵਿੱਚ ਕਿਹੜੀ ਮੁੱਖ ਸਿੱਖਿਆ ਮਿਲਦੀ ਹੈ? ਸੱਚਾਈ ਦੀ ਜਿੱਤ, ਪ੍ਰੇਮ ਦਾ ਮਹੱਤਵ, ਯੁੱਧ ਦੀ ਮਹਾਨਤਾ, ਰਾਜਨੀਤਿਕ ਚਲਾਕੀ। ਹਾਂਜੀ, ਕਿਹੜੀ ਸਿੱਖਿਆ ਮਿਲਦੀ ਹੈ ਕਿੱਸੇ ਹਕੀਕਤ ਰਾਏ ਵਿੱਚ? ਤਾਂ ਹਕੀਕਤ ਰਾਏ ਵਿੱਚ ਸੱਚਾਈ ਦੀ ਜਿੱਤ ਦੀ ਸਿੱਖਿਆ ਮਿਲਦੀ ਹੈ। ਵਧਦੇ ਹਾਂ 25 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਨੂੰ ਕਿਹੜੇ ਕਿਸਮ ਦੇ ਕਵੀ ਵਜੋਂ ਵਧੇਰੇ ਜਾਣਿਆ ਜਾਂਦਾ ਹੈ? ਰਾਜ ਕਵੀ, ਲੋਕ ਕਵੀ, ਦਰਬਾਰੀ ਕਵੀ, ਸ਼ਾਸਤਰੀ ਕਵੀ। ਤਾਂ ਕਾਦਰਯਾਰ ਨੂੰ ਲੋਕ ਕਵੀ ਦੇ ਰੂਪ ਵਿੱਚ ਵਧੇਰੇ ਜਾਣਿਆ ਜਾਂਦਾ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀ ਕਾਵਿ ਵਿੱਚ ਮੁੱਖ ਤੌਰ ਤੇ ਕਿਹੜੀ ਭਾਸ਼ਾ ਵਰਤੀ ਗਈ ਹੈ? ਸੰਸਕ੍ਰਿਤ, ਫਾਰਸੀ, ਪੰਜਾਬੀ, ਹਿੰਦੀ। ਹਾਂਜੀ, ਦੱਸੋ, ਜੋ ਕਾਦਰਯਾਰ ਦੇ ਕਿੱਸੇ ਸੀ, ਉਹਦੇ ਵਿੱਚ ਮੁੱਖ ਭਾਸ਼ਾ ਕਿਹੜੀ ਵਰਤੀ ਗਈ ਸੀ? ਤਾਂ ਉਹਦੇ ਵਿੱਚ ਮੁੱਖ ਭਾਸ਼ਾ ਵਰਤੀ ਗਈ ਸੀ ਪੰਜਾਬੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਦੀ ਸਭ ਤੋਂ ਵੱਡੀ ਖਾਸੀਅਤ ਕੀ ਸੀ? ਲੰਬੇ ਛੰਦ, ਆਸਾਨ ਭਾਸ਼ਾ, ਰਾਜਨੀਤਿਕ ਵਿਚਾਰ, ਰੋਮਾਂਟਿਕਤਾ। ਹਾਂਜੀ, ਤਾਂ ਕਾਦਰਯਾਰ ਦੇ ਜੋ ਕਿੱਸੇ ਸੀ, ਉਹਨਾਂ ਦੀ ਵਿਸ਼ੇਸ਼ਤਾ ਇਹ ਸੀ ਕਿ ਉਹ ਆਸਾਨ ਭਾਸ਼ਾ ਵਿੱਚ ਸੀ, ਜੋ ਲੋਕਾਂ ਲਈ ਸਮਝਣ ਵਿੱਚ ਬਹੁਤ ਆਸਾਨ ਹੁੰਦੀ ਸੀ। ਵਧਦੇ ਹਾਂ 28 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੀਆਂ ਰਚਨਾਵਾਂ ਕਿਸ ਰੂਪ ਵਿੱਚ ਵਧੇਰੇ ਮਿਲਦੀਆਂ ਹਨ? ਗੀਤ, ਵਾਰਾਂ, ਕਿੱਸੇ ਕਹਾਣੀਆਂ, ਲੇਖ।
ਹਾਂਜੀ, ਦੱਸੋ ਕਾਦਰਯਾਰ ਦੀਆਂ ਰਚਨਾਵਾਂ ਕਿਸ ਰੂਪ ਵਿੱਚ ਮਿਲਦੀਆਂ ਹਨ? ਤਾਂ ਇਹ ਕਿੱਸੇ ਕਹਾਣੀਆਂ ਦੇ ਰੂਪ ਵਿੱਚ ਵਧੇਰੇ ਮਿਲਦੀਆਂ ਹਨ। ਕਾਦਰਯਾਰ ਨੇ ਕਿੱਸਿਆਂ ਦੀ ਰਚਨਾ ਵੱਧ ਕੀਤੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਕਿਸ ਯੁੱਗ ਦਾ ਕਵੀ ਸੀ? ਆਧੁਨਿਕ ਯੁੱਗ, ਪ੍ਰਾਚੀਨ ਯੁੱਗ, ਭਾਰਤੀ ਆਜ਼ਾਦੀ ਯੁੱਗ, ਮੱਧਕਾਲੀਨ ਯੁੱਗ। ਹਾਂਜੀ, ਕਾਦਰਯਾਰ ਹੈ ਜੋ ਉਹ ਮੱਧਕਾਲੀਨ ਯੁੱਗ ਦਾ ਕਵੀ ਸੀ। ਵਧਦੇ ਹਾਂ 30 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੀ ਕਾਵਿ ਵਿੱਚ ਕਿਹੜਾ ਤੱਤ ਬਹੁਤ ਹੀ ਵੱਧ ਮਿਲਦਾ ਹੈ? ਬਿਰਹੋ, ਨੈਤਿਕ ਸਿੱਖਿਆ, ਯੁੱਧ ਵਰਣਨ, ਪ੍ਰੇਮ ਕਾਵਿ। ਹਾਂਜੀ, ਦੱਸੋ ਕਾਦਰਯਾਰ ਦੇ ਕਾਵਿ ਵਿੱਚ ਕਿਹੜਾ ਤੱਤ ਬਹੁਤ ਵੱਧ ਮਿਲਦਾ ਹੈ? ਤਾਂ ਉਹ ਮਿਲਦਾ ਹੈ ਨੈਤਿਕ ਸਿੱਖਿਆ। ਵਧਦੇ ਹਾਂ ਆਪਣੇ ਅੱਜ ਦੇ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਵਿੱਚ ਮੁੱਖ ਪਾਤਰ ਕਿਹੜੇ ਹੁੰਦੇ ਹਨ? ਰਾਜੇ ਮਹਾਰਾਜੇ, ਲੋਕ ਪੁਰਾਣੇ ਨਾਇਕ, ਆਧੁਨਿਕ ਕਿਰਦਾਰ, ਵਿਦੇਸ਼ੀ ਯੋਧੇ। ਤਾਂ ਕਾਦਰਯਾਰ ਦੇ ਕਿੱਸਿਆਂ ਦਾ ਮੁੱਖ ਪਾਤਰ ਸੀ ਲੋਕ ਪੁਰਾਣੇ ਨਾਇਕ। ਉਹਨਾਂ ਦੇ ਕਿੱਸਿਆਂ ਵਿੱਚ ਲੋਕ ਪੁਰਾਣੇ ਨਾਇਕ ਮੁੱਖ ਹੁੰਦੇ ਸਨ। ਵਧਦੇ ਹਾਂ 32 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੀ ਰਚਨਾ ਜੰਗ ਰਾਜਾ ਰਸਾਲੂ ਕਿਸ ਰੂਪ ਵਿੱਚ ਮਿਲਦੀ ਹੈ? ਗੀਤ, ਕਥਾ, ਨਾਵਲ, ਲੇਖ। ਹਾਂਜੀ, ਦੱਸੋ ਕਿਹੜੇ ਰੂਪ ਵਿੱਚ ਮਿਲਦੀ ਹੈ? ਤਾਂ ਜੰਗ ਰਾਜਾ ਰਸਾਲੂ ਕਥਾ ਰੂਪ ਵਿੱਚ ਮਿਲਦੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀ ਰਚਨਾ ਹਕੀਕਤ ਰਾਏ ਕਿਸ ਦੇ ਜੀਵਨ ਨਾਲ ਜੁੜੀ ਹੈ? ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਸਿੰਘ ਜੀ। ਹਾਂਜੀ, ਜੋ ਕਾਦਰਯਾਰ ਦੀ ਰਚਨਾ ਸੀ ਉਹ ਹਕੀਕਤ ਰਾਏ, ਉਹ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਜੁੜੀ ਹੋਈ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਾਵਿ ਵਿੱਚ ਕਿਸ ਭਾਸ਼ਾ ਦਾ ਅਸਰ ਵੀ ਵੇਖਣ ਨੂੰ ਮਿਲਦਾ ਹੈ? ਉਰਦੂ, ਫਾਰਸੀ, ਅਰਬੀ, ਸੰਸਕ੍ਰਿਤ। ਹਾਂਜੀ, ਜੋ ਕਾਦਰਯਾਰ ਦੇ ਕਾਵਿ ਸੀ ਉਹਦੇ ਵਿੱਚ ਵੱਧ ਵਰਤੋਂ ਤਾਂ ਪੰਜਾਬੀ ਭਾਸ਼ਾ ਦੀ ਕੀਤੀ ਗਈ ਹੈ, ਪਰ ਉਸ ਵਿੱਚ ਕਿਹੜੀ ਭਾਸ਼ਾ ਦਾ ਅਸਰ ਦੇਖਣ ਨੂੰ ਮਿਲਦਾ ਹੈ? ਤਾਂ ਉਸ ਵਿੱਚ ਫਾਰਸੀ ਭਾਸ਼ਾ ਦਾ ਅਸਰ ਵੀ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ। ਵਧਦੇ ਹਾਂ 35 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੀਆਂ ਰਚਨਾਵਾਂ ਵਿੱਚ ਲੋਕਾਂ ਲਈ ਸਭ ਤੋਂ ਵੱਧ ਆਕਰਸ਼ਣ ਕੀ ਸੀ? ਧਾਰਮਿਕ ਗਿਆਨ, ਸਾਦੀ ਭਾਸ਼ਾ ਤੇ ਲੋਕਧਾਰਾ, ਰਾਜਨੀਤਿਕ ਵਿਚਾਰ, ਵਿਦੇਸ਼ੀ ਕਹਾਣੀਆਂ। ਹਾਂਜੀ, ਜੋ ਕਾਦਰਯਾਰ ਦੀਆਂ ਰਚਨਾਵਾਂ ਸੀ, ਦੱਸੋ ਉਹ ਲੋਕਾਂ ਲਈ ਸਭ ਤੋਂ ਵੱਧ ਆਕਰਸ਼ਣ ਦਾ ਕਾਰਨ ਕਿਉਂ ਸੀ? ਤਾਂ ਉਹ ਸੀ ਸਾਦੀ ਭਾਸ਼ਾ ਅਤੇ ਲੋਕਧਾਰਾ, ਜਿਸ ਕਰਕੇ ਉਹ ਲੋਕਾਂ ਦੇ ਆਸਾਨੀ ਨਾਲ ਸਮਝ ਵਿੱਚ ਆ ਜਾਂਦੀ ਸੀ, ਜਿਸ ਕਾਰਨ ਉਹ ਲੋਕਾਂ ਵਿੱਚ ਪ੍ਰਸਿੱਧ ਹੋਇਆ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਕਾਦਰਯਾਰ ਨੇ ਆਪਣੇ ਕਿੱਸੇ ਕਿਹੜੇ ਛੰਦਾਂ ਵਿੱਚ ਲਿਖੇ? ਰੁਬਾਈ, ਕਵਿਤਾ, ਦੋਹਰੇ ਅਤੇ ਕਵਿਤਾ, ਗਜ਼ਲ। ਹਾਂਜੀ, ਤਾਂ ਕਾਦਰਯਾਰ ਨੇ ਆਪਣੇ ਕਿੱਸਿਆਂ ਵਿੱਚ ਦੋਹਰੇ ਅਤੇ ਕਵਿਤਾ ਛੰਦ ਦੀ ਵਰਤੋਂ ਵੱਧ ਕੀਤੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀਆਂ ਰਚਨਾਵਾਂ ਵਿੱਚ ਮੁੱਖ ਦਰਸ਼ਨ ਕੀ ਸੀ? ਭੌਤਿਕਵਾਦ, ਆਤਮਿਕ ਸ਼ਾਂਤੀ ਅਤੇ ਸੱਚਾਈ, ਰਾਜਨੀਤਿਕ ਵਿਚਾਰਧਾਰਾ, ਰੋਮਾਂਟਿਕਤਾ। ਹਾਂਜੀ, ਕਾਦਰਯਾਰ ਦੀਆਂ ਰਚਨਾਵਾਂ ਦਾ ਮੁੱਖ ਦਰਸ਼ਨ ਸੀ, ਉਹ ਸੀ ਆਤਮਿਕ ਸ਼ਾਂਤੀ ਅਤੇ ਸੱਚਾਈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਨੂੰ ਪੰਜਾਬ ਦੇ ਲੋਕ ਕਿਵੇਂ ਯਾਦ ਕਰਦੇ ਹਨ? ਧਾਰਮਿਕ ਗ੍ਰੰਥ ਵਜੋਂ, ਰੋਮਾਂਟਿਕ ਗੀਤ ਵਜੋਂ, ਲੋਕ ਵਿਰਸੇ ਵਜੋਂ, ਇਤਿਹਾਸਿਕ ਦਸਤਾਵੇਜ਼ ਵਜੋਂ। ਹਾਂਜੀ, ਕਾਦਰਯਾਰ ਦੇ ਕਿੱਸਿਆਂ ਨੂੰ ਦੱਸੋ ਪੰਜਾਬ ਦੇ ਲੋਕ ਕਿਵੇਂ ਯਾਦ ਕਰਦੇ ਹਨ? ਤਾਂ ਉਹ ਉਹਨਾਂ ਨੂੰ ਲੋਕ ਵਿਰਸੇ ਵਜੋਂ ਯਾਦ ਕਰਦੇ ਹਨ। ਵਧਦੇ ਹਾਂ 39 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਨੇ ਆਪਣੀਆਂ ਰਚਨਾਵਾਂ ਵਿੱਚ ਮੁੱਖ ਤੌਰ 'ਤੇ ਕਿਹੜੇ ਲੋਕਾਂ ਦੀ ਭਾਵਨਾ ਦਰਸਾਈ ਹੈ? ਰਾਜਿਆਂ ਦੀ, ਆਮ ਲੋਕਾਂ ਦੀ, ਵਪਾਰੀਆਂ ਦੀ, ਫਕੀਰਾਂ ਦੀ। ਹਾਂਜੀ, ਦੱਸੋ ਕਾਦਰਯਾਰ ਦੀਆਂ ਰਚਨਾਵਾਂ ਵਿੱਚ ਕਿਹੜੇ ਲੋਕਾਂ ਦੀ ਭਾਵਨਾ ਦਰਸਾਈ ਗਈ ਹੈ? ਤਾਂ ਉਹਨਾਂ ਵਿੱਚ ਆਮ ਲੋਕਾਂ ਦੀ ਭਾਵਨਾਵਾਂ ਨੂੰ ਦਰਸਾਇਆ ਗਿਆ ਹੈ। ਵਧਦੇ ਹਾਂ 40 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੀਆਂ ਰਚਨਾਵਾਂ ਵਿੱਚ ਕਿਹੜੀ ਮੁੱਖ ਵਿਸ਼ੇਸ਼ਤਾ ਹੈ? ਆਧੁਨਿਕਤਾ, ਲੋਕਧਾਰਾ ਨਾਲ ਗਹਿਰਾ ਨਾਤਾ, ਵਿਦੇਸ਼ੀ ਪ੍ਰਭਾਵ, ਰਾਜਨੀਤਿਕ ਸੋਚ। ਹਾਂਜੀ, ਤਾਂ ਲੋਕਧਾਰਾ ਨਾਲ ਗਹਿਰਾ ਨਾਤਾ ਕਾਦਰਯਾਰ ਦੀਆਂ ਰਚਨਾਵਾਂ ਦੀ ਇੱਕ ਮੁੱਖ ਵਿਸ਼ੇਸ਼ਤਾ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀ ਰਚਨਾ ਸੋਹਣੀ ਮਹੀਵਾਲ ਵਿੱਚ ਮੁੱਖ ਰਸ ਕਿਹੜਾ ਹੈ? ਭਗਤੀ ਰਸ, ਸ਼ਿੰਗਾਰ ਰਸ, ਕਰੁਣਾ ਰਸ, ਸ਼ਾਂਤ ਰਸ। ਹਾਂਜੀ, ਜੋ ਕਾਦਰਯਾਰ ਦਾ ਕਿੱਸਾ ਸੀ ਸੋਹਣੀ ਮਹੀਵਾਲ, ਉਹਦਾ ਮੁੱਖ ਰਸ ਕਿਹੜਾ ਹੈ? ਤਾਂ ਉਸਦਾ ਮੁੱਖ ਰਸ ਹੈ ਕਰੁਣਾ ਰਸ। ਸੋਹਣੀ ਮਹੀਵਾਲ ਵਿੱਚ ਵਿਛੋੜੇ ਦੇ ਦਰਦ ਦੀ ਭਾਵਨਾ ਕਰੁਣਾ ਰਸ ਨੂੰ ਪ੍ਰਗਟ ਕਰਦੀ ਹੈ। ਵਧਦੇ ਹਾਂ 42 ਨੰਬਰ ਪ੍ਰਸ਼ਨ ਵੱਲ। ਕਾਦਰਯਾਰ ਦੇ ਸਮੇਂ ਦਾ ਪੰਜਾਬੀ ਸਾਹਿਤ ਕਿਹੜੇ ਪ੍ਰਭਾਵ ਹੇਠ ਸੀ? ਆਧੁਨਿਕਤਾ, ਫਾਰਸੀ ਤੇ ਲੋਕਧਾਰਾ, ਅੰਗਰੇਜ਼ੀ ਸਾਹਿਤ, ਯੂਰਪੀ ਰੋਮਾਂਟਿਕਤਾ। ਹਾਂਜੀ, ਕਾਦਰਯਾਰ ਦੇ ਸਮੇਂ ਦਾ ਜੋ ਪੰਜਾਬੀ ਸਾਹਿਤ ਹੈ ਕਿਹੜੇ ਪ੍ਰਭਾਵ ਹੇਠ ਸੀ? ਤਾਂ ਉਹ ਫਾਰਸੀ ਤੇ ਲੋਕਧਾਰਾ ਦੇ ਪ੍ਰਭਾਵ ਹੇਠ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਕਾਦਰਯਾਰ ਨੇ ਮੌਤਨਾਮਾ ਕਿਸ ਲਈ ਲਿਖਿਆ ਸੀ? ਧਾਰਮਿਕ ਸਿੱਖਿਆ ਦੇਣ ਲਈ, ਮਨੋਰੰਜਨ ਲਈ, ਯੋਧਾ ਕਥਾ ਦਰਸਾਉਣ ਲਈ, ਪ੍ਰੇਮ ਕਥਾ ਦਰਸਾਉਣ ਲਈ। ਹਾਂਜੀ, ਜੋ ਉਹਨਾਂ ਨੇ ਕਿੱਸਾ ਲਿਖਿਆ ਸੀ ਮੌਤਨਾਮਾ, ਕਿਸ ਲਈ ਲਿਖਿਆ ਸੀ? ਤਾਂ ਉਹ ਧਾਰਮਿਕ ਸਿੱਖਿਆ ਦੇਣ ਲਈ ਲਿਖਿਆ ਸੀ। ਵਧਦੇ ਹਾਂ ਆਪਣੇ ਅੱਜ ਦੇ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਕਿੱਸਿਆਂ ਵਿੱਚ ਕਿਹੜੀ ਮੁੱਖ ਖਾਸੀਅਤ ਮਿਲਦੀ ਹੈ? ਲੰਬੇ ਉਪਦੇਸ਼, ਲੋਕਧਾਰਾ ਦੇ ਪਾਤਰ, ਸਿਰਫ ਰਾਜਨੀਤਿਕ ਵਿਚਾਰ, ਕੇਵਲ ਰੋਮਾਂਟਿਕ ਕਹਾਣੀਆਂ। ਹਾਂਜੀ, ਕਾਦਰਯਾਰ ਦੇ ਕਿੱਸਿਆਂ ਦੀ ਮੁੱਖ ਖਾਸੀਅਤ ਕੀ ਹੈ? ਤਾਂ ਉਹਨਾਂ ਦੇ ਕਿੱਸਿਆਂ ਦੀ ਮੁੱਖ ਖਾਸੀਅਤ ਸੀ ਲੋਕਧਾਰਾ ਦੇ ਪਾਤਰ। ਕਾਦਰਯਾਰ ਦੇ ਕਿੱਸੇ ਲੋਕਧਾਰਾ ਦੇ ਕਥਾ ਚਰਿੱਤਰਾਂ ਨਾਲ ਭਰੇ ਹੋਏ ਹਨ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਨੂੰ ਪੰਜਾਬੀ ਸਾਹਿਤ ਵਿੱਚ ਕਿਹੜੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ? ਪ੍ਰੇਮ ਕਵੀ, ਕਿੱਸਾ ਕਵੀ, ਰਾਜ ਕਵੀ, ਭਗਤੀ ਕਵੀ। ਹਾਂਜੀ, ਤਾਂ ਦੱਸੋ ਕਾਦਰਯਾਰ ਨੂੰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਉਹਨਾਂ ਨੂੰ ਕਿੱਸਾ ਕਵੀ ਦੇ ਨਾਂ ਨਾਲ ਯਾਦ ਕਰਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਕਿੱਸਿਆਂ ਦੀ ਬਹੁਤ ਰਚਨਾ ਕੀਤੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਨੇ ਵੀਰ ਰਸ ਸਭ ਤੋਂ ਵੱਧ ਕਿਹੜੀ ਰਚਨਾ ਵਿੱਚ ਵਰਤਿਆ ਹੈ? ਸੋਹਣੀ ਮਹੀਵਾਲ, ਰਾਜਾ ਰਸਾਲੂ, ਹੀਰ ਰਾਂਝਾ, ਮੌਤਨਾਮਾ। ਹਾਂਜੀ, ਤਾਂ ਕਿਹੜੀ ਰਚਨਾ ਵਿੱਚ ਉਹਨਾਂ ਨੇ ਵੀਰ ਰਸ ਦੀ ਸਭ ਤੋਂ ਜ਼ਿਆਦਾ ਵਰਤੋਂ ਕੀਤੀ ਸੀ? ਤਾਂ ਰਾਜਾ ਰਸਾਲੂ ਰਚਨਾ ਵਿੱਚ ਉਹਨਾਂ ਨੇ ਵੀਰ ਰਸ ਦੀ ਵਰਤੋਂ ਵਧੇਰੇ ਕੀਤੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੀਆਂ ਰਚਨਾਵਾਂ ਦਾ ਮੁੱਖ ਉਦੇਸ਼ ਕੀ ਸੀ? ਮਨੋਰੰਜਨ ਕਰਨਾ, ਸਮਾਜ ਨੂੰ ਸਿੱਖਿਆ ਦੇਣਾ, ਕੇਵਲ ਰਾਜਿਆਂ ਦੀ ਪ੍ਰਸ਼ੰਸਾ ਕਰਨਾ, ਪਿਆਰ ਦੀਆਂ ਕਹਾਣੀਆਂ ਲਿਖਣੀਆਂ। ਹਾਂਜੀ, ਦੱਸੋ ਕਾਦਰਯਾਰ ਦੀਆਂ ਰਚਨਾਵਾਂ ਦਾ ਮੁੱਖ ਉਦੇਸ਼ ਕੀ ਸੀ? ਤਾਂ ਉਹਨਾਂ ਦੀ ਰਚਨਾ ਦਾ ਮੁੱਖ ਉਦੇਸ਼ ਸੀ ਸਮਾਜ ਨੂੰ ਸਿੱਖਿਆ ਦੇਣਾ। ਉਹਨਾਂ ਦੇ ਕਿੱਸਿਆਂ ਵਿੱਚ ਨੈਤਿਕ ਸਿੱਖਿਆ ਵੀ ਮਿਲਦੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਕਾਦਰਯਾਰ ਦੇ ਸਾਹਿਤਿਕ ਯੋਗਦਾਨ ਦਾ ਮੁੱਖ ਖੇਤਰ ਕਿਹੜਾ ਸੀ? ਨਾਟਕ, ਕਿੱਸਾ ਕਾਵਿ, ਲੇਖਕ, ਨਾਵਲ। ਹਾਂਜੀ, ਦੱਸੋ ਜੋ ਕਾਦਰਯਾਰ ਨੇ ਸਾਹਿਤ ਵਿੱਚ ਯੋਗਦਾਨ ਪਾਇਆ ਹੈ, ਤਾਂ ਉਹਨਾਂ ਨੇ ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਸਭ ਤੋਂ ਵੱਧ ਲਿਖੇ ਹਨ? ਤਾਂ ਉਹਨਾਂ ਨੇ ਕਿੱਸਾ ਕਾਵਿ ਦੀ ਰਚਨਾ ਹੈ ਜੋ ਸਭ ਤੋਂ ਵੱਧ ਕੀਤੀ ਹੈ ਅਤੇ ਆਪਣਾ ਮੁੱਖ ਖੇਤਰ ਕਿੱਸੇ ਕਾਵਿ ਨੂੰ ਬਣਾਇਆ ਹੈ। ਵਧਦੇ ਹਾਂ 49 ਨੰਬਰ ਪ੍ਰਸ਼ਨ ਵੱਲ।
ਕਾਦਰਯਾਰ ਨੇ ਆਪਣੀਆਂ ਕਵਿਤਾਵਾਂ ਵਿੱਚ ਕਿਹੜੀ ਭਾਸ਼ਾ ਵਿੱਚ ਲਿਖਿਆ ਹੈ? ਅੰਗਰੇਜ਼ੀ, ਉਰਦੂ, ਪੰਜਾਬੀ, ਫਾਰਸੀ। ਹਾਂਜੀ, ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਾਦਰਯਾਰ ਨੇ ਆਪਣੀਆਂ ਕਵਿਤਾ ਵਿੱਚ ਪੰਜਾਬੀ ਭਾਸ਼ਾ ਦੀ ਵਰਤੋਂ ਕੀਤੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਇਹ ਆਪਣਾ ਅੱਜ ਦਾ ਲਾਸਟ ਪ੍ਰਸ਼ਨ ਹੈ। ਪੰਜਾਬੀ ਸਾਹਿਤ ਵਿੱਚ ਕਾਦਰਯਾਰ ਦਾ ਯੋਗਦਾਨ ਕਿਹੜੀ ਸ਼੍ਰੇਣੀ ਵਿੱਚ ਸਭ ਤੋਂ ਮਹੱਤਵਪੂਰਨ ਹੈ? ਗੀਤ ਕਾਵਿ, ਪ੍ਰੇਮ ਕਾਵਿ, ਕਿੱਸਾ ਕਾਵਿ ਅਤੇ ਲੋਕਧਾਰਾ, ਆਧੁਨਿਕ ਕਾਵਿ, ਆਧੁਨਿਕ ਨਾਵਲ। ਹਾਂਜੀ, ਦੱਸੋ ਕਾਦਰਯਾਰ ਦਾ ਯੋਗਦਾਨ ਕਿਹੜੀ ਸ਼੍ਰੇਣੀ ਵਿੱਚ ਵੱਧ ਹੈ? ਤਾਂ ਉਹਨਾਂ ਨੇ ਕਿੱਸਾ ਕਾਵਿ ਅਤੇ ਲੋਕਧਾਰਾ ਦੀ ਸਭ ਤੋਂ ਵੱਧ ਰਚਨਾ ਕੀਤੀ ਸੀ। ਹਾਂਜੀ, ਤਾਂ ਦੱਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਲਾਸ? ਜੇ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਹਾਂਜੀ, thanks for watching.